ਕੱਲੋਵਾਲ ਪਿੰਡ ਦੀ ਸਰਪੰਚ ਅਨੀਤਾ ਕੁਮਾਰੀ ਨੇ ਸਪੈਦਿਆਂ ਗਲੀ ਬਣਾਉਣ ਨੂੰ ਲੈ ਕੇ ਸਪੈਦੇ ਕੱਟਣ ਤੇ ਐਸਐਚਓ ਤੇ ਲਾਏ ਗੰਭੀਰ ਆਰੋਪ। ਉੱਥੇ ਹੀ ਹਾਜੀਪੁਰ ਦੇ ਐਸਐਚਓ ਹਰਪ੍ਰੇਮ ਸਿੰਘ ਵੱਲੋਂ ਇਹ ਸਾਰੇ ਆਰੋਪਾਂ ਨੂੰ ਨਕਾਰਿਆ। ਦੇਖੋ ਪੂਰੀ ਵੀਡੀਓ। ਹਾਂਜੀ, ਕੀ ਕਹਿਣਾ?
ਕਹਿਣਾ ਚਾਹੁੰਦੀ ਹਾਂ ਕਿ ਮੈਂ ਸਰਪੰਚ ਪਿੰਡ ਕੱਲੋਵਾਲ ਦੀ ਪੰਚਾਇਤ ਦੀ ਅਨੀਤਾ ਦੇਵੀ। ਅਸੀਂ ਪਿੰਡ ਦਾ ਕੰਮ ਸ਼ੁਰੂ ਕੀਤਾ ਸੀਗਾ। ਇੱਕ ਸੜਕ ਵਗਦੀ ਸੀ, ਉਹ ਤੀਹ ਪੈਂਤੀ ਸਾਲ ਤੋਂ ਕੰਮ ਵੀ ਨਹੀਂ ਹੋਇਆ ਉੱਥੇ, ਬਣਾਈ ਨਹੀਂ ਕਿਸੇ ਨੇ। ਅਸੀਂ ਬਣਾਉਣੀ ਸ਼ੁਰੂ ਕੀਤੀ ਕਿ ਚਲੋ ਬਣਾ ਦਿੰਦੇ ਹਾਂ। ਸਾਡੀ ਰਾਹ ਦੇ ਵਿੱਚ ਕਈਆਂ ਨੇ ਰੁਕਾਵਟਾਂ ਪਾਈਆਂ। ਜਿਹਨਾਂ ਦੀ ਲਾਗੇ ਪੈਲੀ ਵਗਦੀ, ਉਹਨਾਂ ਨੇ ਰੁਕਾਵਟਾਂ ਪਾਈਆਂ। ਉਹਨਾਂ ਅਸੀਂ ਕਿਹਾ ਵੀ ਚਲੋ ਨਿਸ਼ਾਨਦੇਹੀ ਕਰਵਾ ਲੈਂਦੇ ਹਾਂ। ਨਿਸ਼ਾਨਦੇਹੀ ਕਰਵਾ ਕੇ ਅਤੇ ਕੰਮ ਸ਼ੁਰੂ ਕਰ ਦਿੰਦੇ ਹਾਂ। ਅਤੇ ਉਹਨਾਂ ਦੇ ਦਰਖਤ ਵਿੱਚ ਆ ਗਏ ਅਤੇ ਦਰਖਤ ਉਹਨਾਂ ਨੇ ਨਾ ਵਢਾ ਲਏ ਦਰਖਤ, ਸਾਡੇ ਕਹਿਣ ਤੋਂ ਬਗੈਰ ਹੀ ਵਢਾ ਲਏ। ਫਿਰ ਅਸੀਂ ਰੋਕਣ ਵਾਸਤੇ ਉਹਨਾਂ ਨੂੰ ਗਏ, ਉਹਨਾਂ ਨੇ ਸਾਨੂੰ ਬਹੁਤ ਗਾਲਾਂ ਕੱਢੀਆਂ, ਜਿਹਨਾਂ ਦੀ ਲਾਗੇ ਪੈਲੀ ਲੱਗਦੀ ਸੀ।
ਕੌਣ? ਕੀ ਨਾਮ ਉਹਨਾਂ ਨੇ ਜਿਹਨਾਂ ਨੇ ਗਾਲਾਂ ਕੱਢੀਆਂ?
ਰਾਮਦਾਸ ਉਹਨਾਂ ਦਾ ਨਾਮ।
ਹੂੰ।
ਤੇ ਦਰਖਤ ਕਾਹਦੇ ਸੀਗੇ?
ਦਰਖਤ ਸਫੈਦੇ ਦੇ ਸੀ।
ਕਿੰਨੇ ਬੂਟੇ ਸੀਗੇ?
ਦਸ ਬੂਟੇ ਸੀ।
ਤੇ ਉਹ ਕਿੰਨਾਂ ਨੇ ਵਢਾਏ ਉਹ?
ਉਹਨਾਂ ਨੇ ਖੁਦ ਵਢਵਾ ਲਏ ਆਪੇ, ਸਾਡੇ ਪੁੱਛੇ ਤੋਂ ਬਗੈਰ ਹੀ ਵਢਵਾ ਲਏ ਨਾ।
ਅੱਛਾ ਅੱਛਾ ਜੀ।
ਹਾਂਜੀ, ਅਸੀਂ ਰੋਕਣ ਵਾਸਤੇ ਗਏ ਤੇ ਸਾਨੂੰ ਬਹੁਤ ਉਹਨਾਂ ਨੇ ਗਾਲਾਂ ਕੱਢੀਆਂ। ਜਾਤੀ ਪ੍ਰਥਾ ਸਾਨੂੰ ਗਾਲਾਂ ਕੱਢੀਆਂ ਉਹਨਾਂ ਨੇ ਬਹੁਤ ਜ਼ਿਆਦਾ।
ਹੂੰ।
ਤਾਂ ਅਸੀਂ
ਤੇ ਤੁਸੀਂ
ਇਸ ਬਾਬਤ ਕੋਈ ਕੰਪਲੇਂਟ ਕੀਤੀ ਤੁਸੀਂ ਪੁਲਿਸ ਨੂੰ?
ਹਾਂਜੀ, ਕੰਪਲੇਨ ਕੀਤੀ ਅਸੀਂ ਹਾਜੀਪੁਰ ਥਾਣੇ ਪੁਲਿਸ ਨੂੰ।
ਹੂੰ।
ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ। ਉਹਨਾਂ ਨੇ ਸਾਨੂੰ ਟਾਈਮ ਦਿੱਤਾ ਕਿ ਫੈਸਲਾ ਤੁਸੀਂ ਪਿੰਡ ਵਿੱਚ ਰੱਖ ਲਓ। ਅਸੀਂ ਕਿਹਾ ਨਹੀਂ ਕਰਨਾ, ਅਸੀਂ ਪਰਚਾ ਕਰਵਾਉਣਾ ਇਹਨਾਂ ਉੱਤੇ, ਨਾਲ ਹੀ ਡਰਾਈਵਰ ਨੂੰ। ਅਸੀਂ ਡਰਾਈਵਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਨਾ ਜਾਇਓ ਲੈ ਕੇ ਲੱਕੜਾਂ, ਅਤੇ ਉਹਨਾਂ ਨੇ ਨਾ ਡਰਾਈਵਰ ਨੂੰ ਭਜਾ ਦਿੱਤਾ। ਕਹਿੰਦੇ ਤੁਸੀਂ ਜਾਓ, ਜੋ ਹੁੰਦਾ ਤੁਸੀਂ ਕਰ ਲਓ, ਸਾਨੂੰ ਕਿਹਾ ਉਹਨਾਂ ਨੇ। ਦੋਨੇ ਜੀ ਅਸੀਂ ਉੱਥੇ ਗਏ ਅਤੇ ਸਾਨੂੰ ਉਹਨਾਂ ਨੇ ਧੱਕੇ ਵੀ ਮਾਰੇ, ਗਾਲਾਂ ਵੀ ਕੱਢੀਆਂ, ਪਰ ਸਾਡੀ ਪੁਲਿਸ ਨੇ ਤਾਂ ਵੀ ਨਹੀਂ ਸੁਣਵਾਈ ਕੀਤੀ ਕੋਈ। ਅਸੀਂ ਕਿਹਾ ਕਿ ਪਰਚਾ ਕਰ ਦਿਓ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਹਾਂਜੀ, ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੇ ਕੋਈ ਸਟੈਪ ਚੁੱਕਿਆ ਨਹੀਂ, ਨਾ ਸਾਡਾ ਕੋਈ ਫੈਸਲਾ ਕੀਤਾ।
ਤੇ ਹੁਣ ਤੁਸੀਂ ਕੀ ਚਾਹੁੰਦੇ ਆ?
ਅਸੀਂ ਚਾਹੁੰਦੇ ਹਾਂ ਕਿ ਸਾਡਾ ਫੈਸਲਾ ਹੋਣਾ ਚਾਹੀਦਾ। ਸਾਡੇ ਜਿਹੜੇ ਬਣਦੇ ਕੰਮ ਰੁਕਾਵਟਾਂ ਪੈਂਦੀਆਂ ਪਈਆਂ, ਹੋਣੇ ਚਾਹੀਦੇ ਨੇ। ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਕੰਮ ਆ ਜਿਹੜਾ ਕੰਮ ਗਲੀ ਦਾ ਉਹ ਹੁਣ ਰੁਕਿਆ ਪਿਆ ਆ?
ਹਾਂਜੀ, ਰੁਕਿਆ ਪਿਆ।
ਅੱਛਾ ਜੀ। ਤੇ
ਅਸੀਂ ਕੰਮ ਕਰਵਾਉਣਾ ਚਾਹੁੰਦੇ ਹਾਂ।
ਅੱਛਾ ਜੀ।
ਹਾਂਜੀ।
ਤੇ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਅਜੇ ਤੱਕ?
ਨਹੀਂ, ਕੋਈ ਕਾਰਵਾਈ ਨਹੀਂ ਹੋਈ।
ਜੀ। ਕੀ ਨਾਂ ਤੁਹਾਡਾ ਜੀ?
ਹਾਂਜੀ ਹਾਂਜੀ ਮੇਰਾ ਨਾਮ ਡਾਕਟਰ ਬਲਵਿੰਦਰ ਸਿੰਘ ਚੜਿੰਗ, ਮੈਂ ਆਮ ਆਦਮੀ ਪਾਰਟੀ ਦਾ ਸਰਕਲ ਇੰਚਾਰਜ ਹਾਂ। ਮੇਰੇ ਮਿਸਿਜ ਜਿਹੜੇ ਪਹਿਲਾਂ ਵੀ ਇਹਨਾਂ ਨੇ ਅਠਾਰਾਂ ਵਿੱਚ ਬਲਾਕ ਸੰਮਤੀ ਦਾ ਇਲੈਕਸ਼ਨ ਲੜਿਆ ਸੀ, ਹੁਣ ਮੌਕੇ 'ਤੇ ਮੌਜੂਦਾ ਸਰਪੰਚ ਹੈ। ਅਸੀਂ ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਸੀਗੇ। ਪਿੰਡ ਦਾ ਵਿਕਾਸ ਕਰਨ ਵਾਸਤੇ ਅਸੀਂ ਡਿਮਾਂਡ ਪੱਤਰ ਦੇ ਕੇ ਅਸੀਂ ਪਿੰਡ ਦੀ ਗਰੰਟਾਂ ਲੈਂਦੀਆਂ। ਅਸੀਂ ਇੱਕ ਬਹੁਤ ਦੇਰ ਤੋਂ ਜਿਹੜੀ ਹੈ ਗਲੀ ਜਿਹੜੀ ਕੱਚਾ ਰਸਤਾ ਸੀਗਾ, ਕੱਚਾ ਰਸਤਾ ਬਣਾਉਣ ਦੇ ਵਾਸਤੇ ਅਸੀਂ ਉੱਥੇ ਜਿਹੜਾ ਮਟੀਰੀਅਲ ਸਟਾਉਣਾ ਸੀ ਅਤੇ ਜਿਹੜੇ ਨਾਲ ਲੱਗਦੇ ਖੇਤਾਂ ਵਾਲੇ ਆ, ਉਹਨਾਂ ਨੂੰ ਅਸੀਂ ਪੁੱਛਿਆ ਜਾ ਕੇ ਅਸੀਂ ਤੁਹਾਡੀ ਵੀ ਆਹ ਜਿਹੜੀ ਗਲੀ ਬਣਾਉਣੀ ਹੈ, ਉਹ ਕਹਿੰਦੇ ਨਿਸ਼ਾਨਦੇਹੀ ਕਰਾਓ। ਅਸੀਂ ਕਿਹਾ ਠੀਕ ਹੈ, ਅਸੀਂ ਨਿਸ਼ਾਨਦੇਹੀ ਕਰਵਾਤੀ। ਜਦੋਂ ਨਿਸ਼ਾਨਦੇਹੀ ਕਰਾਈ, ਉਹਨਾਂ ਦੇ ਦਰਖਤ ਵਿੱਚ ਆ ਗਏ, ਸੜਕ ਦੇ ਵਿੱਚ ਆ ਗਏ, ਅਤੇ ਉਹ ਕਹਿੰਦੇ ਸਾਨੂੰ ਮਨਜ਼ੂਰ ਨਹੀਂ। ਅਸੀਂ ਕਿਹਾ ਤੁਸੀਂ ਆਪ ਕਰਾ ਲਓ। ਜਿਸ ਵੇਲੇ ਉਹਨਾਂ ਆਪ ਕਰਾਉਣ ਤੋਂ ਪਹਿਲਾਂ ਹੀ ਬੂਟੇ ਦਰਖਤ ਵਢਾ ਦਿੱਤੇ। ਮੈਂ ਉਹਨਾਂ ਕੋਲ ਗਿਆ ਜਾ ਕੇ, ਮੇਰੇ ਮਿਸਿਜ ਅਨੀਤਾ ਦੇਵੀ ਸਰਪੰਚ, ਇਹ ਵੀ ਉਸੇ ਮੌਕੇ 'ਤੇ ਹਾਜ਼ਰ ਹੋਏ। ਜਦੋਂ ਅਸੀਂ ਪੁੱਛਿਆ ਉਹਨਾਂ ਨੇ ਉਹਨਾਂ ਨੇ ਸਾਨੂੰ ਬਹੁਤ ਚੰਗਾ ਮਾੜਾ ਭਲਾ ਬਹੁਤ ਬੋਲਿਆ। ਅਸੀਂ ਜਿਹੜਾ ਠੇਕੇਦਾਰ ਵਾ, ਜਿਹੜਾ ਸੀਗਾ ਲੱਕੜ ਦਾ ਵਪਾਰੀ, ਹਾਂਜੀ, ਅਨਲ ਉਹਦਾ ਨਾਂ, ਠਾਕੁਰ ਦਾ, ਹਿਮਾਚਲ ਦਾ ਹੈ। ਜਦੋਂ ਉਹ ਉਸ ਬੰਦੇ ਨੇ ਵੀ ਸਾਨੂੰ ਬਦਤਮੀਜ਼ੀ ਨਾਲ ਪੇਸ਼ ਆਇਆ, ਉਹਨੇ ਬਹੁਤ ਚੰਗਾ ਮਾੜਾ ਕਿਹਾ। ਉਸ ਨੂੰ ਭਜਾਉਣ ਵਾਲਾ ਜਿਹੜਾ ਰਾਮਦਾਸ, ਜਿਹਦੀ ਕਿ ਪੈਲੀ ਆਉਂਦੀ ਸੀਗੀ ਵਿੱਚ ਦਰਖਤ ਜਿਹੜੇ ਬੂਟੇ ਆਏ ਜਿਹੜੇ, ਉਸ ਰਾਮਦਾਸ ਨੇ ਉਸ ਦਲੇਰੀ ਹੌਸਲਾ ਉਹਦਾ ਇੰਨਾ ਵਧਾਇਆ ਵਪਾਰੀ ਦਾ, ਵਪਾਰੀ ਵੀ ਸਾਨੂੰ ਬਹੁਤ ਚੰਗਾ ਮਾੜਾ ਕਹਿ ਕੇ ਗਿਆ। ਉਸ ਮੌਕੇ ਮੈਂ ਆਪਣੇ ਸਾਡੇ ਹਲਕਾ ਇੰਚਾਰਜ ਪੀ ਏ ਅਮਿਤ ਨੂੰ ਫੋਨ ਕੀਤਾ, ਜੱਗੀ ਭਾਈ ਨੂੰ ਫੋਨ ਕੀਤਾ। ਐਸ ਐਚ ਓ ਸਾਹਿਬ ਆਏ, ਮੌਕਾ ਦੇਖ ਕੇ ਗਏ, ਬੂਟੇ ਕੱਟੇ ਹੋਏ ਦੇਖ ਕੇ, ਉੱਥੇ ਕੋਈ ਲੱਕੜ ਦਾ ਨਿਸ਼ਾਨ ਨਹੀਂ ਸੀ, ਉਹ ਲੱਕੜ ਲੈ ਕੇ ਭੱਜ ਗਿਆ ਸੀਗਾ। ਅਤੇ ਜਦੋਂ ਸਾਨੂੰ ਉੱਥੇ ਬੁਲਾਇਆ ਉਹਨਾਂ ਨੇ, ਉੱਨੀ ਚਾਰ ਤਰੀਕ, ਬਾਈ ਤੇਈ ਤਰੀਕ ਦੇ ਕਰੀਬ ਅਸੀਂ ਉੱਥੇ ਦਿੱਤਾ ਪਰਚਾ। ਉਸ ਤੋਂ ਬਾਅਦ ਵਿੱਚ ਮੈਂ ਘੱਟੋ ਘੱਟ ਪੰਦਰਾਂ ਜਿਹੜੇ ਪ੍ਰਧਾਨ ਲੀਡਰ ਜਿਹੜੇ ਹੈਗੇ ਆ, ਉਹਨਾਂ ਦੇ ਫੋਨ ਵੀ ਕਰਾ ਚੁੱਕਿਆ। ਐਸ ਐਚ ਓ ਡਿਪਟੀ ਸਾਹਿਬ ਕੋਲ ਗਏ, ਹਾਂਜੀ, ਉਹਨਾਂ ਨੇ ਵੀ ਕਿਹਾ ਆ ਵੀ ਆਪਣੀ ਕਾਰਵਾਈ ਕਰ, ਐਸ ਐਚ ਓ ਦੇ ਕੋਈ ਅਸਰ ਨਹੀਂ ਕੀਤਾ। ਜੱਗੀ ਭਾਜੀ ਕੋਲ ਗਏ, ਉਹਨਾਂ ਨੇ ਅਸਰ ਨਹੀਂ ਕੀਤਾ। ਫਿਰ ਅਮਿਤ ਨੇ ਫੋਨ ਕੀਤਾ, ਸਾਡੇ ਐਮ ਪੀ ਸਾਹਿਬ ਨੇ ਪਰਸੋਂ ਇੱਥੇ ਹਾਜੀਪੁਰ ਆਏ ਸੀਗੇ, ਉਹਨਾਂ ਨੇ ਵੀ ਕਿਹਾ, ਹਾਂਜੀ, ਕੋਈ ਅਸਰ ਨਹੀਂ ਹੋਇਆ ਅੱਜ ਤੱਕ।
ਹੂੰ।
ਆਪਣੇ ਐਮ ਪੀ ਦੇ ਲੀਡਰ ਨੇ, ਡਾਕਟਰ ਸ਼ਿਵ ਨੇ ਫੋਨ ਕੀਤਾ, ਡਾਕਟਰ ਵਿਪਲ ਨੇ ਫੋਨ ਕੀਤਾ। ਹੁਣ ਮੈਂ ਇਹ ਚਾਹੁੰਦਾ ਹਾਂ ਕਿ ਅਗਲੀ ਕਾਰਵਾਈ ਕਿਹੜੀ ਰਹਿ ਗਈ? ਹੁਣ ਜਾ ਕੇ ਸੀ ਐਮ ਨੂੰ ਫੋਨ ਕਰੀਏ, ਸੀ ਐਮ ਨੂੰ ਫੋਨ ਕਰੀਏ ਕਿ ਜਾਂ ਕੇਜਰੀਵਾਲ ਨੂੰ ਫੋਨ ਕਰੀਏ? ਅਸੀਂ ਸੱਤਾ ਵਿੱਚ ਰਹਿੰਦਿਆਂ ਹੋਇਆਂ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਤੇ ਅਸੀਂ ਤਾਂ ਪਾਰਟੀ ਅੱਗੇ ਵੀ ਕਵਾਂਗੇ, ਸਮਾਜ ਅੱਗੇ ਵੀ ਕਵਾਂਗੇ, ਜਿਹੜੇ ਕਿ ਅਸੀਂ ਡਿਵੈਲਪਮੈਂਟ ਵਾਸਤੇ ਅੱਗੇ ਕਦਮ ਵਧਾਏ ਹੈ। ਜੇ ਸ ਪੰਜਾਬ ਸਰਕਾਰ ਡਿਵੈਲਪਮੈਂਟ ਕਰਾਉਂਦੀ ਪਈ ਹੈ ਅਤੇ ਰਾਹ ਵਿੱਚ ਰੁਕਾਵਟਾਂ ਪਾਉਣ ਵਾਲੇ ਜੋ ਹੈ।
ਇਹ ਤੁਸੀਂ ਕਹਿ ਰਹੇ ਹੋ ਵੀ ਗਲੀ ਜਿਹੜੀ ਹੈ।
ਇਸ ਤੋਂ ਅੱਗੇ ਹੋਰ ਇੱਕ ਪਾਰਟ ਹੈ, ਉਹਨਾਂ ਦੇ ਬਿਨਾਂ ਵਜ੍ਹਾ ਤੋਂ ਉਹਨਾਂ ਨੂੰ ਪਤਾ ਲੱਗਿਆ ਕਿ ਗਲੀ ਬਣਾਉਣ ਲੱਗੇ ਆ, ਉਹਨਾਂ ਦੇ ਸਾਡਾ ਕੋਰਟ ਵਿੱਚ ਕੇਸ ਲਾ ਦਿੱਤਾ। ਕੋਰਟ ਕੋਰਟ ਕੇਸ ਜਿਹੜਾ ਉਹ ਅਲੱਗ ਹੈ, ਉਹ ਅਲੱਗ ਪਾਰਟੀ ਹੈ।
ਹੁਣ ਕੇ ਕੋਰਟ ਕੇਸ ਚੱਲ ਰਿਹਾ ਇਸ ਟਾਈਮ?
ਅਤੇ ਅਸੀਂ ਤਾਂ ਕਿਹਾ ਵੀ ਚਲੋ ਅੱਧੀ ਬਣਾ ਦਿੰਦੇ ਹਾਂ, ਜਿੰਨੀ ਕੁ ਰਾਮਦਾਸ ਵਾਲੀ ਸੜਕ ਵਾਲੀ ਹੈ, ਦਰਖਤਾਂ ਵਾਲੀ ਆਈ ਹੈ। ਅਤੇ ਉਹ ਨਾ ਤਾਂ ਰਾਮਦਾਸ ਸਾਡੇ ਕੋਲ ਆਇਆ ਵੀ ਤੁਸੀਂ ਵੀ ਦਰਖਤ ਵਢਾ ਲਓ ਜਾਂ ਕਿੱਦਾਂ ਕਰਨਾ, ਕੁਛ ਨਹੀਂ ਕਰ ਰਿਹਾ। ਅਤੇ ਅਸੀਂ ਤਾਂ ਇਹ ਦੇਖਣਾ ਚਾਹੁੰਦੇ ਵੀ ਐਸ ਐਚ ਓ ਜਿਹੜਾ ਹਰਪ੍ਰੇਮ ਹੈ ਹਾਜੀਪੁਰ ਥਾਣੇ ਵਿੱਚ, ਤਿੰਨ ਵਾਰ ਮੈਂ ਆਪ ਖੁਦ ਜਾ ਚੁੱਕਾ, ਇਹੋ ਹੀ ਕਹਿੰਦਾ ਵੀ ਕੋਈ ਗੱਲ ਨਹੀਂ ਜੀ, ਉਹਨਾਂ ਨੇ ਤੁਹਾਡੇ ਕੋਲ ਮਾਫੀ ਮੰਗੀ ਸੀਗੀ। ਉਹ ਕਾਹਦੀ ਮਾਫੀ ਮੰਗਣੀ ਹੋਈ? ਜਿਸ ਨੇ ਇੰਨੀ ਗੱਲ ਸਾਡੀ ਮਿਸਿਜ ਨੂੰ, ਜਿਹੜੇ ਮੌਕੇ 'ਤੇ ਮੌਜੂਦਾ ਸਰਪੰਚ ਹੈ, ਉਸ ਨੂੰ ਇੰਨੀਆਂ ਗਾਲਾਂ ਮੰਦੀਆਂ ਕੀਤੀਆਂ। ਹੁਣ ਕੀ ਬਿਆਨ ਕਰਾਂ ਤੁਹਾਡੇ ਸਾਹਮਣੇ, ਮੀਡੀਆ ਸਾਹਮਣੇ, ਪ੍ਰੈਸ ਸਾਹਮਣੇ ਕੀ ਬਿਆਨ ਕਰੀਏ, ਜੋ ਕੁਛ ਉਹਨਾਂ ਨੇ ਮਾੜਾ ਭਲਾ ਕਹਿ ਦਿੱਤਾ ਸੀਗਾ। ਅਸੀਂ ਤਾਂ ਕਿਹਾ ਵੀ ਬਣਦੀ ਕਾਰਵਾਈ ਕਰ ਐਸ ਐਚ ਓ ਨੂੰ। ਕਿਹੜੀ ਸਰਕਾਰ ਦੀ ਸਮਝ ਲਓ ਵੀ ਕੋਈ ਪ੍ਰੈਸ਼ਰ ਹੈ ਵੀ ਜਿਹੜਾ ਵੀ ਉਹ ਮੰਨਦਾ ਨਹੀਂ ਪਿਆ। ਅਸੀਂ ਸੱਤਾ ਵਿੱਚ ਰਹਿ ਕੇ ਵੀ ਸਾਡੇ ਨਾਲ ਕੰਮ ਨਹੀਂ ਹੋ ਰਹੇ।
ਹੁਣ ਤੁਸੀਂ ਕੀ ਚਾਹੁੰਦੇ ਆ?
ਅਸੀਂ ਇਹ ਕਹਿੰਦੇ ਵੀ ਮੈਂ ਪ- ਪਹਿਲਾਂ ਵੀ ਮੈਂ ਕਿਹਾ ਸੀਗਾ ਤਿੰਨ ਵਾਰ, ਅੱਜ ਵੀ ਮੈਂ ਇਹੀ ਕਹਿੰਦਾ ਕਿ ਜੋ ਬਣਦੀ ਕਾਰਵਾਈ ਹੈਗੀ ਉਹਨਾਂ ਪਰ ਕਰੇ, ਉਹਨਾਂ ਪਰ ਪਰਚਾ ਦਰਜ ਕਰੇ, ਨਹੀਂ ਤਾਂ ਅਸੀਂ ਐਸ ਸੀ ਐਸ ਟੀ ਦਾ ਪਰਚਾ ਦੇ ਕੇ ਤੇ ਆਪਣੇ ਗਾਂਹ ਤੁਰ ਪੈਂਦੇ ਜੇ ਐਸਐਚਓ ਸਾਹਿਬ ਜੇ ਨਹੀਂ ਮੰਨਦੇ ਤਾਂ।
ਓਕੇ। ਚੜਿੰਗ ਪਿੰਡ ਵਾਲਿਆਂ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਸੀਗੀ ਤੇ ਕੋਈ ਗਲੀ ਦੇ ਮਾਮਲੇ ਨੂੰ ਲੈ ਕੇ, ਤੇ ਕੀ ਸਾਰਾ ਮਾਮਲਾ ਹੈਗਾ ਤੇ ਕਿਉਂ ਇਲਜ਼ਾਮ ਲਾਇਆ?
ਇਹ ਜੀ ਪਿੰਡ ਦੀ ਪੰਚਾਇਤ ਵੱਲੋਂ ਕੰਪਲੇਂਟ ਆਈ ਸੀ ਕੋਈ ਸਰਕਾਰੀ ਉਹ ਰਸਤਾ ਦੇ ਸੰਬੰਧੀ ਵੀ ਸਾਨੂੰ ਉਹਦੇ 'ਚ ਰੁਕਾਵਟ ਪੈਦਾ ਕਰ ਰਹੇ ਹੈਗੇ ਆ, ਦੂਸਰੀ ਉੱਪਰ ਵਾਲੀ ਧਿਰ ਹੈਗੀ ਹੈ। ਬੇਸਿਕਲੀ ਉਹ ਜਿਹੜੀ ਦੂਸਰੀ ਧਿਰ ਸੀਗਾ, ਉਹਦਾ ਜਦੋਂ ਮੌਕਾ ਵਕੂਆ ਦੇਖਿਆ ਤਾਂ ਉਹਦਾ ਜਿਹੜਾ ਖੇਤ ਦਾ ਬੰਨਾ ਉਹਦੇ ਨਾਲ ਲੱਗਦਾ ਸੀ, ਕੁਛ ਉਹਦੇ ਦਰਖਤ ਸੀਗੇ, ਜਿਹਦੇ ਕਰਕੇ ਉਹਨਾਂ ਨੇ ਕੁਛ ਕੁ ਦਰਖਤ ਚਾਰ ਪੰਜ ਕੱਟੇ ਸੀ। ਪਰ ਉਹਨਾਂ ਨੂੰ ਅ, ਸੀਗਾ ਵੀ ਸਾਡੀ ਵੀ ਦੁਬਾਰੇ ਨਿਸ਼ਾਨਦੇਹੀ, ਉਹ ਸਾਡੀ ਹੱਕ ਰਸੀ ਆ ਵੀ ਸਾਡਾ ਜਿਹੜਾ ਰਸਤਾ ਹੈਗਾ ਇਹ ਸਾਡੀ ਜ਼ਮੀਨ ਦੇ ਵਿੱਚ ਆਇਆ। ਉਹਨਾਂ ਨੇ ਫਿਰ ਦੁਬਾਰੇ ਨਿਸ਼ਾਨਦੇਹੀ ਜਿਹੜੀ ਅਪਲਾਈ ਕੀਤੀ ਸੀ, ਉਹ ਐਜ਼ it is ਹੁਣ ਉਹ ਸਹਿਮਤ ਨੇ ਵੀ ਸਾਨੂੰ ਇਹਦੇ ਨਾਲ ਕੋਈ ਇਹ ਨਹੀਂ ਹੈਗਾ ਵੀ ਸਾਡੀ ਹੱਕ ਰਸੀ ਹੋ ਗਈ ਹੈ, ਅਸੀਂ ਜਿਹੜੇ ਦਰਖਤ ਹੈਗੇ ਆ ਉਹ ਚਾਹੇ ਆਪਣੇ ਪੰਚਾਇਤ ਲਵੇ, ਸਾਨੂੰ ਉਸ ਨਾਲ ਕਬੂਲ ਹੈ। ਜੋ ਮੈਟਰ ਸੀਗਾ ਸਿਵਲ ਨੇਚਰ ਦਾ ਮੈਟਰ ਸੀਗਾ। ਬਾਕੀ ਕੁਛ ਜਿਹੜੀ ਆ ਉਹ ਗੱਲ ਕਰਦੇ ਵੀ ਕੋਈ ਇਹਨਾਂ ਦੇ ਵਿੱਚ ਕੋਈ ਅ, ਕਿੰਤੂ ਪਰੰਤੂ, ਉਹਦੇ ਸੰਬੰਧੀ ਅਸੀਂ ਰੋਕੂ ਕਾਰਵਾਈ ਦੀ ਅਮਲ 'ਚ ਲਿਆਂਦੀ ਜਾ ਰਹੀ ਹੈ। ਬਾਕੀ ਅ, ਕੋਈ ਹੋਰ ਇਸ ਤਰੀਕੇ ਦੀ ਕੋਈ ਇੱਦਾਂ ਦੀ ਗੱਲਬਾਤ ਇਹਦੇ 'ਚ ਨਹੀਂ ਹੋਣੀ ਪਾਏਗੀ ਵੀ ਕੋਈ ਕੋਈ ਸ਼ਾਇਦ ਚੋਰੀ ਦੇ ਵੀ ਐਲੀਗੇਸ਼ਨ ਆਉਂਦੇ, ਚੋਰੀ ਵਾਲੀ ਕੋਈ ਗੱਲ ਨਹੀਂ ਹੁੰਦੀ।
ਠੀਕ ਹੈ।